ਜੇਕਰ ਤੁਸੀਂ ਵੀ ਕਣਕ ਦੀ ਖੇਤੀ ਕਰਦੇ ਹੋ ਤਾਂ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਕਣਕ ਦੀ ਫਸਲ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ, ਉਹ ਗੁੱਲੀ ਡੰਡੇ ਦੀ ਹੁੰਦੀ ਹੈ, ਜਿਹਦੇ ਕਰਕੇ ਫਸਲ ਦੇ ਵਾਧੇ ਅਤੇ ਝਾੜ ਦੇ ਉੱਪਰ ਕਾਫੀ ਅਸਰ ਪੈਂਦਾ ਹੈ। ਗੁੱਲੀ ਡੰਡੇ ਦੀ ਰੋਕਥਾਮ ਦੇ ਲਈ ਕਣਕ ਦੀ ਬਿਜਾਈ ਸਮੇਂ ਹੀ ਕੁਝ ਗੱਲਾਂ ਦਾ ਧਿਆਨ ਰੱਖਿਆ ਜਾ ਸਕਦਾ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਫਸਲੀ ਚੱਕਰ। ਜਿਨ੍ਹਾਂ ਖੇਤਾਂ ਦੇ ਵਿੱਚ ਪਿਛਲੇ ਸਾਲ ਗੁੱਲੀ ਡੰਡੇ ਦੀ ਸਮੱਸਿਆ ਕਾਫੀ ਜ਼ਿਆਦਾ ਆਈ ਹੋਵੇ, ਉਹਨਾਂ ਖੇਤਾਂ ਦੇ ਵਿੱਚ 1 ਤੋਂ 2 ਸਾਲ ਦੇ ਲਈ ਕਣਕ ਦੀ ਜਗ੍ਹਾ ਬਰਸੀਮ, ਗੰਨਾ ਜਾਂ ਆਲੂ ਦੀ ਬਿਜਾਈ ਕੀਤੀ ਜਾ ਸਕਦੀ ਹੈ, ਜਿਸ ਦੇ ਨਾਲ ਗੁੱਲੀ ਡੰਡੇ ਦੀ ਜਿਹੜੀ ਸਮੱਸਿਆ ਹੈ ਉਹ ਕਾਫੀ ਹੱਦ ਤੱਕ ਘਟ ਜਾਂਦੀ ਹੈ। ਦੂਸਰਾ ਤਰੀਕਾ ਹੈ ਕਣਕ ਦੀ ਬਿਜਾਈ ਜਿਹੜੀ ਹੈ ਉਹ ਘੱਟ ਵਾਹੀ ਜਾਂ ਬਿਨਾਂ ਵਾਹੀ ਦੇ ਕੀਤੀ ਜਾਵੇ, ਜਿਹਦੇ ਵਿੱਚ ਤੁਸੀਂ ਜ਼ੀਰੋ ਟਿਲ ਡਰਿਲ ਵਰਗੀ ਵਿਧੀ ਦੀ ਵਰਤੋਂ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਮਿੱਟੀ ਦੀ ਉੱਪਰਲੀ ਸਤ੍ਹਾ ਹੈ ਉਹ ਥੋੜ੍ਹੀ ਸਖਤ ਰਹਿੰਦੀ ਹੈ ਅਤੇ ਨਦੀਨਾਂ ਨੂੰ ਉੱਗਣ ਦਾ ਮੌਕਾ ਨਹੀਂ ਮਿਲਦਾ। ਤੀਜਾ ਤਰੀਕਾ ਹੈ ਕਿ ਜਿਹੜੀ ਝੋਨੇ ਦੀ ਪਰਾਲੀ ਹੈ ਉਹਨੂੰ ਤੁਸੀਂ ਮਲਚ ਵਜੋਂ ਵਰਤੋ। ਜਿਵੇਂ ਤੁਸੀਂ ਹੈਪੀ ਸੀਡਰ, ਸੁਪਰ ਸੀਡਰ ਜਾਂ ਸਰਫੇਸ ਸੀਡਿੰਗ ਕਮ mulching ਵਾਲੀ ਵਿਧੀ ਦੀ ਵਰਤੋਂ ਕਰਦੇ ਹੋ ਤੇ ਕਣਕ ਦੀ ਬਿਜਾਈ ਦੇ ਸਮੇਂ ਇਹ ਝੋਨੇ ਦੀ ਪਰਾਲੀ ਦੀ ਇੱਕ ਪਰਤ ਜਿਹੜੀ ਹੈ ਉਹ ਖੇਤ ਦੇ ਉੱਪਰ ਵਿਛਾ ਦਿੰਦਾ ਹੈ, ਜਿਹਦੇ ਨਾਲ ਜਿਹੜੇ ਨਦੀਨ ਹੈ ਉਹ ਘੱਟ ਉੱਗਦੇ ਨੇ। ਚੌਥਾ ਤਰੀਕਾ ਹੈ ਬੈੱਡਾਂ 'ਤੇ ਬਿਜਾਈ। ਬੈੱਡਾਂ 'ਤੇ ਬੀਜੀ ਗਈ ਕਣਕ ਦੇ ਵਿੱਚ ਰਿਵਾਇਤੀ ਤਰੀਕੇ ਨਾਲ ਬੀਜੀ ਗਈ ਕਣਕ ਦੇ ਨਾਲੋਂ ਨਦੀਨਾਂ ਦੀ ਸਮੱਸਿਆ ਜਿਹੜੀ ਹੈ ਉਹ ਘੱਟ ਆਉਂਦੀ ਹੈ, ਕਿਉਂਕਿ ਜਿਹੜੀ ਬੈੱਡਾਂ ਦੇ ਉੱਪਰਲੀ ਸਤ੍ਹਾ ਦੀ ਮਿੱਟੀ ਹੈ ਉਹ ਜਲਦੀ ਸੁੱਕ ਜਾਂਦੀ ਹੈ, ਜਿਹਦੇ ਕਾਰਨ ਜਿਹੜੇ ਨਦੀਨ ਹੈ ਉਹਨਾਂ ਨੂੰ ਉੱਗਣ ਦੇ ਲਈ ਸਹੀ ਮੋਇਸਚਰ ਨਹੀਂ ਮਿਲਦਾ ਅਤੇ ਨਦੀਨਾਂ ਦੀ ਸਮੱਸਿਆ, ਖਾਸ ਕਰਕੇ ਗੁੱਲੀ ਡੰਡੇ ਦੀ ਸਮੱਸਿਆ ਵੀ ਜਿਹੜੀ ਹੈ ਕਾਫੀ ਹੱਦ ਤੱਕ ਘਟ ਜਾਂਦੀ ਹੈ। ਜੇਕਰ ਕਣਕ ਦੀ ਖੇਤੀ ਜਾਂ ਕਿਸੇ ਹੋਰ ਫਸਲ ਦੀ ਖੇਤੀ ਨੂੰ ਲੈ ਕੇ ਤੁਹਾਡਾ ਵੀ ਕੋਈ ਸਵਾਲ ਹੈ ਤਾਂ ਤੁਸੀਂ Apni Kheti mobile app download ਕਰਕੇ ਮਾਹਿਰਾਂ ਕੋਲੋਂ ਆਪਣਾ ਸਵਾਲ ਪੁੱਛ ਸਕਦੇ ਹੋ।